Ok. नहीं अंदर लो थोड़ी सारी सर हां जी सर की मामला सारे रुक रुक जाए यार रुक जाए अंदर से यार वो तो आई सर वो चला पार्टी नहीं सर 1915 भी चार तरह से ਕਰੀਏ ਜੀ ਸਾਡੇ ਮਾਨਜੋਗ ਸੀਐਮ ਸਾਹਿਬ ਦਾ ਜੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਆਰਗੇਨਾਈਜ਼ ਕ੍ਰਾਈਮ ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਬੜੀ ਅੱਛੀ ਸਕਸੈਸ ਮਿਲੀ ਹੈ ਜਿੱਥੇ ਅਸੀਂ 7 ਬੜੇ ਸਫਿਸਟੀਕੇਟਿਡ ਵੈਪਨ ਫੜੇ ਹੈ ਔਰ 4 ਦੋਸ਼ੀਏ ਚ ਗ੍ਰਿਫਤਾਰ ਹੋਏ ਨੇ ਇਹ ਸਾਰਾ ਨੈਟਵਰਕ ਕ੍ਰਾਸ ਬਾਰਡਰ ਪਾਕਿਸਤਾਨ ਬੇਸਡ ਜਿਹੜੇ ਸਮਗਲਰਸ ਦੇ ਥਰੂ વાયર ડ્રોન પુશ ઇન થયા ઇન્ડિયા ਦੇ ਵਿੱਚ ਪਰ ਅੱਗੇ ਜਿਹੜਾ ਆਰਗੇਨਾਈਜ਼ ਕ੍ਰਾਈਮ ਦੇ ਵਿੱਚ ਯੂਜ਼ ਹੋਣ ਵਾਸਤੇ ਵੈਪਨ ਨੇ ਪੁਸ਼ ਹੋਏ ਨੇ ਇਹ ਸੱਤ ਪਿਸਟਲ ਜਿਹੜੇ ਆ ਇਹਦੇ ਚੋਂ ਇੱਕ ਹੈਗਾ 9mm ਦਾ ਚਾਰ ਹੈਗੇ 0.30 ਬੋਰ ਦੇ ਉਹਦੇ ਵਿੱਚ ਇੱਕ ਲੋਕ ਵੀ ਹੈ ਇਹ ਬੜੇ ਸਫਿਸਟੀਕੇਟਡ ਚਾਈਨੀਜ਼ ਪਿਸਟਲ ਨੇ 2.32 ਬੋਰ ਦੇ ਪਿਸਟਲ ਵੀ ਹੈਗੇ ਆ 6 ਲਾਈਵ ਕਾਰਟ੍ਰਿਜਸ ਨੇ ਇੱਕ ਮੋਟਰਸਾਈਕਲ ਇਹ ਜਿਹੜਾ ਮੇਨ ਮੋਡਿਊਲ ਹੈਗਾ ਖੇਮ ਕਰਨ ਏਰੀਏ ਦਾ ਸਿਕੰਦਰਜੀਤ ਸਿੰਘ ਤੇ ਉਹ ਕੋਦੇ ਨਾਲ ਇੱਕ ਜੂਵినਾਈਲ ਹੈ ਇਹ ਕਾਫੀ ਦੇਰ ਤੋਂ ਖੇਮ ਕਰਨ ਏਰੀਏ ਦੇ ਵਿੱਚ ਭਗਵਾਨਪੁਰਾ ਪਿੰਡ ਹੈ ਤੇ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਕਿਉਂਕਿ ਇਹਨਾਂ ਦੇ ਪਿੰਡ ਬਾਰਡਰ ਦੇ ਬਿਲਕੁਲ ਨਾਲ ਨੇ ਪਾਕਿਸਤਾਨ ਤੋਂ ਸਪੈਸ਼ਲ ਕਨਸਾਈਨਮੈਂਟਸ ਮੰਗਾ ਰਹੇ ਆ ਔਰ ਅੱਗੇ ਗੈਂਗਸਟਰਸ ਦੇ ਕੋਲੇ ਅੱਗੇ ਇਹਨਾਂ ਨੇ ਪਹਿਲਾਂ ਵੀ ਭੇਜਿਆ ਜਿਹੜੇ ਦੂਜੇ ਦੋ ਦੋਸ਼ੀ ਨੇ ਪ੍ਰਦੀਪ ਸਿੰਘ ਬਬਲੀ ਤੇ ਜਰਨੈਲ ਸਿੰਘ ਇਹ ਤਰਨਤਨ ਰੋਡ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਇਹ ਸੋਨੂੰ ਮੋਟਾ ਗੈਂਗ ਨਾਲ ਰਿਲੇਟਡ ਨੇ ਇਹਨਾਂ ਨੇ ਇੱਕ ਕਨਸਾਈਨਮੈਂਟ ਮੰਗਾਈਆਂ ਸੀ ਜੀਆ ਕਿਉਂਕਿ ਜੱਗੂ ਭਗਵਾਨਪੁਰੀਏ ਗੈਂਗ ਨਾਲ ਨਦੀ ਲਾਕ ਡਟਾ ਸੋ ਬੇਸਿਕਲੀ ਇਹ ਫੜੇ ਜਾਣ ਨਾਲ ਪ੍ਰਿਵੈਂਟ ਸਾਡੇ ਏਰੀਆ ਚ ਅੰਮ੍ਰਿਤਸਰ ਤੇ ਆਲੇ ਦੁਆਲੇ ਬਾਰਡਰ ਏਰੀਆ ਚ ਕ੍ਰਾਈਮ ਪ੍ਰਿਵੈਂਟ ਹੋਇਆ ਸਪੈਸ਼ਲੀ ਆਰਗੇਨਾਈਜ਼ਡ ਕ੍ਰਾਈਮ ਜਾਂ ਗੈਂਗਸਟਰ ਕ੍ਰਾਈਮ ਕਿਉਂਕਿ ਬੜੇ ਮਾਰੂ ਹਥਿਆਰ ਨੇ ਇਹਨਾਂ ਨੇ ਇਹਨਾਂ ਨੇ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀ ਔਰ ਇੰਟਰ ਗੈਂਗ ਰਾਈਵਲਰੀ ਚ ਵੀ ਓਵਰ ਆਲ ਜਿਹੜੀ ਸਿਕਿਉਰਟੀ ਹੈ ਅਮਨ ਸ਼ਾਂਤੀ ਹੈ ਉਹ ਪੰਗ ਹੁੰਦੀ ਹੈ ਇੱਥੇ ਨਾ ਇਹਦੇ ਚ ਇੱਕ ਹੋਰ ਇੰਪੋਰਟੈਂਟ ਗੱਲ ਹੈ ਜਿਹੜਾ ਜੂਵਨਾਈਲ ਫੜਿਆ ਉਹਦਾ ਫਾਦਰ ਹੈਗਾ ਐਬਸਕੋਂਡਿੰਗ ਹੈ ਉਹ ਇਸ ਕੇਸ ਚ ਵੀ ਸਾਨੂੰ ਵਾਂਟਡ ਹੈ ਉਹ ਆਪਣੇ ਆਰਮਸ ਤੇ ਡਰਗ ਦੋਨਾਂ ਦੀ ਸਮਗਲਿੰਗ ਦੇ ਵਿੱਚ ਕਾਫੀ ਧੇਰ ਤੋਂ ਖੋਬਿਆ ਹੋਇਆ ਹੈ ਔਰ ਉਹਦੀ ਤਲਾਸ਼ ਹੁਣ ਜਾਰੀ ਹੈ ਜਿਹੜਾ ਆਪਣਾ ਉਹਦਾ ਜੁਵਿਨਾਈਲ ਬੱਚਾ ਉਹਨੇ ਵੀ ਐਸੇ ਕੰਮ ਚ ਆਪ ਹੀ ਜੋੜਿਆ ਸੀਗਾ ਤੇ ਉਹਦੇ ਵਾਸਤੇ ਵੀ ਸਪੈਸ਼ਲ ਟੀਮਾਂ ਅਸੀਂ ਬਣਾਈਆਂ ਜਲਦੀ ਫੜਿਆ ਜਾਏਗਾ ਇਹਦੇ ਚ ਜਿਹੜੇ ਮੇਨ ਇੰਪੋਰਟੈਂਟ ਗੱਲ ਹੈ ਕਿ ਉਹੀ बार-बार ਕਿ ਪਾਕਿਸਤਾਨ ਤੋਂ ਲੀਥਲ ਵੈਪਨ ਇੰਪੋਰਟੈਂਟ ਵੈਪਨ ਆ ਕੇ ਇੰਡੀਅਨ ਕ੍ਰਾਈਮਨਲਸ ਪਹੁੰਚਦੇ ਆ ਤੇ ਉਹਦੇ ਨਾਲ ਜਿਹੜਾ ਸਾਡੇ ਏਰੀਆ ਦੇ ਵਿੱਚ ਉਹ ਕ੍ਰਾਈਮ ਕੰਮ ਦੇ ਵਿੱਚ ਜਿਹੜੇ ਵੈਪਨ ਜਿਹੜੇ ਯੂਜ਼ ਹੁੰਦੇ ਸੋ ਮੈਂ ਇਹਦੇ ਵਿੱਚ ਜਿਹੜੇ ਦੋ ਮੇਨ ਰੋਲ ਨੇ ਸਾਡੇ ਡੀਸੀਪੀ ਸਾਹਿਬ ਦੀ ਅਗਵਾਈ ਦੇ ਵਿੱਚ ਜਗਵਿੰਦਰ ਸਾਡੇ ਜੀ ਡੀਸੀਪੀ ਤੇ ਜਿਹੜੇ ਨਾਲ ਉਹਨਾਂ ਦੇ ਐਸਪੀ ਵਿਸ਼ਾਲ ਜੀ ਤੇ ਜਸਪਾਲ ਸਾਡੇ ਏਸੀਪੀ ਹਰਮਿੰਦਰ ਜਗਵਿੰਦਰ ਸਿੰਘ ਜੀ ਔਰ ਮਨਜੀਤ ਐਸਐਚਓ ਗੇਟਕੀਮਾ ਔਰ ਰਵੀ ਸਾਡੇ ਇੰਚਾਰ ਸੀਆਈਏ 2 ਓਵਰ ਆਲ ਸੁਪਰਵੀਜ਼ਨ ਜਿਹੜੀ ਆਲਮ ਜੀ ਸਾਡੇ ਡੀਸੀਪੀ ਲੌਂਡ ਆਰਡਰ ਦੀ ਹੈ ਸੋ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਪਹਿਲਾ ਮਨਜੀਤ ਵਾਲਾ ਜਿਹੜਾ ਮੋਡਿਊਲ ਫੜਿਆ ਜਾਂਦਾ ਫਿਰ ਰਵੀ ਵਾਲਾ ਜਿਹੜਾ ਨਾਲ ਉਹਦੇ ਜੁੜਿਆ ਦੋਨਾਂ ਚ ਗੱਲ ਇਹ ਸੀ ਕਿ ਕਾਮਨ ਪੁਆਇੰਟ ਇਹ ਹੈ ਕਿ ਪਾਕਿਸਤਾਨ ਬੇਸ ਸਮਗਲਰਸ ਦੇ ਥਰੂ ਹੀ ਇਹ ਜਿਹੜੇ ਹਥਿਆਰ ਵੇਚੇ ਗਏ ਨੇ ਵੱਖ-ਵੱਖ ਮੋਡਿਊਲਸ ਨੂੰ ਥੈਂਕ ਯੂ ਜੀ ਪਰ ਜਿਹੜਾ ਸਾਨੂੰ ਮੋਟਾ ਜਿਹੜਾ ਮੌਤ ਹੋਈ ਸੀ ਉਹਰੇ ਬੰਦੇ ਲੱਗ ਗਏ ਹਾਂਜੀ ਉਹਦੇ ਆ ਬੰਦੇ ਜੀ ਇਹ ਉਹਨਾਂ ਦੇ ਉਹਨੇ ਹੀ ਇਹਨਾਂ ਨੂੰ ਮੌਤ ਤੋਂ ਪਹਿਲਾਂ ਇਹ ਹੈਂਡਓਵਰ ਕੀਤੇ ਸੀਗੇ ਔਰ ਜਗੂ ਭਗਵਾਨਪੁਰੀਆ ਗੈਂਗ ਦਾ ਇਹ ਇੰਟਰ ਗੈਂਗ ਰਾਈਵਲਰੀ ਇਹਨਾਂ ਦਾ ਚੱਲ ਰਹੀ ਸੀ ਜਿੰਨੇ ਬੰਦੇ ਲੱਗੋ ਸਾਰੇ ਪੁਲਿਸ ਵਾਲੇ ਇਹਨਾਂ ਦੇ ਖਿਲਾਫ ਪੁਰਾਣੇ ਪੰਕਦਮੇ ਕੋਈ ਨਹੀਂ ਆ ਜਿਵੇਂ ਹੁਣ ਸਿਕੰਦਰਜੀਤ 19 ਸਾਲ ਦਾ ਹੈਗਾ ਪੈਂਟਰ ਦਾ ਕੰਮ ਕਰਦਾ ਦੂਜਾ ਜੂਵినਾਈਲ ਹੀ ਆ ਵੈਸੇ ਪ੍ਰਦੀਪ ਦੇ ਖਿਲਾਫ ਵੀ ਕੁਛ ਨਹੀਂ ਰੇਲਵੇ ਵਰਕਸ਼ਾਪ ਚ ਕੰਮ ਕਰਦਾ ਤੇ ਜਰਨੈਲ ਜਿਹੜਾ ਟੈਕਸੀ ਡਰਾਈਵਰ ਆ ਇਦੇ ਖਿਲਾਫ ਜਰਨੈਲ ਦੇ ਖਿਲਾਫ ਪਹਿਲਾਂ ਇੱਕ 302 ਦਾ ਤੇ ਆਰਮਜ਼ਟ ਦਾ ਹੈਗਾ ਬੀ ਡਿਵੀਜ਼ਨ ਅੰਮ੍ਰਿਤਸਰ ਦੇ ਵਿੱਚ ਉਹ ਫਾਦਰ ਕਰਕੇ ਜੁੜਿਆ ਨਾ ਜੀ ਫਾਦਰ ਉਹਦਾ ਡਾਇਰੈਕਟੋਰੇਟ ਤੇ ਆਰਮਜ਼ਟ ਜਿਹੜਾ ਥਰੂ ਡਰੋਨ ਹੈ ਉਹਦੇ ਵਿੱਚ ਕਾਫੀ ਤਰ੍ਹਾਂ ਸ਼ਾਮਿਲ ਹੈ ਕਾਫੀ ਦੇਰ ਤੋਂ ਤੇ ਉਹਨੇ ਆਪਣੇ ਬੱਚੇ ਨੂੰ ਵੀ ਨਾਲ ਲਾਇਆ ਚਾਹੇ ਉਹ ਮਾਈਨਰ ਸੀਗਾ ਕੀ ਨਾਮ ਕੀ ਰੱਖ ਜਿਵੇਂ ਨਾਦਾ ਫਾਦਰ ਉਹ ਨਾਮ ਅਸੀਂ ਅਜੇ ਦੱਸਿਆ ਨਹੀਂ ਹਾਂਜੀ ਕਿਉਂਕਿ ਉਹ ਫਿਰ ਉਹਦੇ ਹੀ ਅਲਰਟ ਹੋ ਜਾਣਾ ਹਾਂਜੀ ਸਰ ਅਬਰਸਤ ਕਾਲਜ ਦੇ ਕੁਝ ਲੜਕੇ ਵੀ ਕਸ਼ਨ ਕਰਨਾ ਜਿਹੜੇ ਰਜਾਇਤ ਪਲੇਸਟਾ ਦੇ ਨਾਲ ਅਰੈਸਟ ਹੋਏ ਸੁਣਾਣਾ ਕੋਈ ਲਿਖਾਏਗਾ ਨਹੀਂ ਉਹ ਨਹੀਂ ਕੋਈ ਆਇਆ ਇਹ ਬੇਸਿਕਲੀ ਸੋਨੂ ਮੋਟੇ ਦਾ ਇੱਕ ਮੋਡਿਊਲ ਹੈ ਦੂਜਾ ਇਹ ਕਰਾਸ ਬਾਰਡਰ ਸਮਗਲਰਸ ਨੇ ਜਿਹੜੇ ਆਰਗੇਨਾਈਜ਼ ਕ੍ਰਾਈਮ ਗੈਂਗਸਰਸ ਨੂੰ ਇਹ ਹਥਿਆਰ ਸਪਲਾਈ ਕਰਦੇ ਸਰ ਨਵੇਂ ਨਵੇਂ ਲੜਕੇ ਨੂੰ ਫਾਈਲ ਕਿਦਾਂ ਕਰਦੇ ਜਿੰਦਾ ਦਾ ਕੋਈ ਰਿਕਾਰਡ ਹੈ ਨਹੀਂ ਦੇਖੋ ਬੇਸਿਕਲੀ ਗੱਲ ਕੀ ਹੈ ਕਿ ਜਿਹੜਾ ਸਾਨੂੰ ਜਿਵੇਂ ਆਪਾਂ ਪਹਿਲਾਂ ਵੀ ਸੋਚਿਆ ਕਿ ਜਿਹੜੇ ਸਾਡੇ ਗੁਮਰਾਹ ਹੁੰਦੇ ਨੌਜਵਾਨ ਸਪੈਸ਼ਲੀ ਦੇ ਬਾਰਡਰ ਬੈਲਟ ਦੇ ਲੋਕ ਨੇ ਉਹਨਾਂ ਨੂੰ ਥੋੜੇ ਇਜ਼ੀ ਐਕसेस ਹੈਗੀ ਹੈ ਫੈਂਸਿੰਗ ਦੇ ਨੇੜੇ ਉਹਨਾਂ ਦੇ ਪਿੰਡ ਨੇ ਉਤੋਂ ਉਹਨਾਂ ਦੇ ਸੰਪਰਕ ਹੋ ਜਾਂਦੇ ਫਿਰ ਪੈਸੇ ਦਾ ਲਾਲਚ ਹੀ ਮেইন ਚੀਜ਼ ਹੈ ਕਿ ਪੈਸੇ ਦੇ ਛੋਟੇ ਪੈਸੇ ਦੇ ਪਿੱਛੇ ਵੀ ਆਪਣੀ ਜ਼ਿੰਦਗੀ ਖਰਾਬ ਕਰਦੇ